ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੁੱਖ ਮੰਤਰੀ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਜੀ ਹਾਂ, ਸੂਬੇ ਦੇ ਵਿੱਚ ਨਵੀਂ ਸਰਕਾਰ ਬਣਨ ਜਾ ਰਹੀ ਹੈ। ਜੀ ਹਾਂ, ਬੇਹੱਦ ਵੱਡੀ ਖਬਰ ਹੈ। ਮੁੱਖ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ ਤੇ ਸੂਬੇ 'ਚ ਨਵੀਂ ਸਰਕਾਰ ਬਣਨ ਦੀ ਪ੍ਰਕਿਰਿਆ ਜਿਹੜੀ ਹੈ, ਉਹ ਸ਼ੁਰੂ ਕਰ ਦਿੱਤੀ ਗਈ ਹੈ। ਮੰਤਰੀ ਮੰਡਲ 'ਚ ਦੱਸ ਦਈਏ ਕਿ ਹੁਣ ਤੀਹ ਤੋਂ ਬੱਤੀ ਮੰਤਰੀ ਹੋ ਸਕਦੇ ਨੇ। ਮੁੱਖ ਮੰਤਰੀ ਦੇ ਕਿਸ ਤਰੀਕੇ ਦੇ ਨਾਲ ਰਾਜਪਾਲ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ ਤੇ ਹੁਣ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਮੰਤਰੀ ਮੰਡਲ 'ਚ ਨਵੇਂ ਜਿਹੜੇ ਮੰਤਰੀ ਨੇ ਤੀਹ ਤੋਂ ਬੱਤੀ ਹੋ ਸਕਦੇ ਨੇ। ਅ, ਦੱਸ ਦਈਏ ਕਿ ਬੀਤੇ ਦਿਨੀ ਚੌਦਾਂ ਨਵੰਬਰ ਨੂੰ ਰਿਜ਼ਲਟ ਆਉਂਦਾ ਹੈ ਬਿਹਾਰ ਦੀਆਂ ਚੋਣਾਂ ਦੇ ਵਿੱਚ, ਅ, ਜਿਸ ਦੇ ਵਿੱਚ ਦੱਸ ਦਈਏ ਦੋ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਦੋ ਸੌ ਦੋ ਸੀਟਾਂ ਐਨਡੀਏ ਦੇ ਵੱਲੋਂ ਜਿੱਤੀਆਂ ਜਾਂਦੀਆਂ ਨੇ, ਵੱਡੀ ਜਿੱਤ ਦੱਸੀ ਜਾਂਦੀ ਹੈ। ਤੇ ਦੱਸ ਦਈਏ ਕਿ ਐਨਡੀਏ ਦੇ ਜਿਹੜੇ ਬਾਕੀ ਗਠਬੰਧਨ ਜਿਹੜਾ ਹੋਇਆ ਹੈ, ਉਸ ਦੇ ਵਿੱਚ ਉਨਾਨਵੇਂ ਸੀਟਾਂ ਬੀਜੇਪੀ ਦੇ ਵੱਲੋਂ ਜਿੱਤੀਆਂ ਗਈਆਂ, ਜੇਡੀਯੂ ਪਚਾਸੀ ਸੀਟਾਂ ਲੈ ਕੇ ਗਿਆ ਤੇ ਚਿਰਾਗ ਪਾਸਵਾਨ ਦੀ ਪਾਰਟੀ ਐਲਜੇਪੀ ਉੱਨੀ ਸੀਟਾਂ ਲੈ ਕੇ ਗਈ ਹੈ। ਤੇ ਹੁਣ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਤਿੰਨ ਉਪ ਸੀਐਮ ਹੋ ਸਕਦੇ ਨੇ, ਜਿਸ ਦੇ ਵਿੱਚ ਚਿਰਾਗ ਪਾਸਵਾਨ ਦੇ ਵੱਲੋਂ ਵੀ ਦਾਅਵਾ ਕੀਤਾ ਗਿਆ ਹੈ। ਤਾਂ ਬੇਹੱਦ ਵੱਡੀ ਖਬਰ ਹੈ। ਦੱਸ ਦਈਏ ਕਿ ਜਦੋਂ ਇਹ ਭਾਰਤ ਦੇ ਵਿੱਚ ਇਹ ਬੇਹੱਦ ਵੱਡੀ ਚੋਣ ਦੱਸੀ ਜਾ ਰਹੀ ਸੀ, ਕਿਉਂਕਿ ਬੇਹੱਦ ਵੱਡਾ ਇਲਾਕਾ ਯੂਪੀ ਬਿਹਾਰ ਦਾ ਮੰਨਿਆ ਜਾਂਦਾ ਹੈ ਤੇ ਬਿਹਾਰ ਦੀਆਂ ਇਲੈਕਸ਼ਨਾਂ ਸੀਗੀਆਂ। ਨਿਤਿਸ਼ ਕੁਮਾਰ ਨੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦਿੱਤਾ ਹੈ ਤੇ ਨਵੀਂ ਸਰਕਾਰ ਬਣਨ ਦੀ ਪ੍ਰਕਿਰਿਆ ਜਿਹੜੀ ਹੈ, ਇਸ ਦੇ ਨਾਲ ਹੀ ਸ਼ੁਰੂ ਹੋ ਚੁੱਕੀ ਹੈ।